ਉਹ ਉਤਲੇ ਬੈਨਰ ਦੀ ਲਾ ਦੇ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਠੰਡੇ ਮਿੱਠੇ ਪਾਣੀ ਦੀ ਛਬੀਲ, ਜੋ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਤਿੰਨਾਂ ਦੇ ਸ਼ਹੀਦੀ ਅਤੇ ਉੱਨੀ ਸੌ ਚੁਰਾਸੀ ਦੇ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਇੱਥੇ ਸ਼ਰਧਾਈ ਦੇ ਲੰਗਰ ਲਾਏ ਗਏ ਹਨ। ਸੰਗਤ ਦਾ ਬਹੁਤ ਸਹਿਯੋਗ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਠੰਡੇ ਪਾਣੀ ਦੀ ਛਬੀਲ ਲਗਾਈ ਗਈ ਹੈ। ਸੰਗਤ ਨੂੰ ਬੇਨਤੀ ਹੈ, ਜਰੂਰ ਛਕ ਕੇ ਜਾਓ ਜੀ। ਸੰਗਤ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਲੰਗਰਾਂ ਦੇ ਵਿੱਚ ਹਿੱਸੇ ਪਾ ਰਹੇ ਹਨ।
ਪੁੱਤ ਰੱਬ ਰਾਜੀ ਰੱਖੇ, ਜੋਤੀ ਅੱਖੀਆਂ ਦੀ ਮੱਠੀ ਆਸ ਤੱਕ।
ਸ਼ਹੀਦੀ ਦੇ ਦਾ ਹੋਣਾ ਸ਼ਹੀਦੀ ਦੇ ਕਾਲੇ ਲੰਗਰ ਪੰਜ ਵਜੇ ਤੱਕ ਚੱਲਣਗੇ।
ਖਾ ਕੇ ਡੋਗਰੇ ਨੇ ਲੁੱਟ ਸਾਡੀ ਪਲਟੀ ਰੁੱਤ।
ਮੈਂਬਰਾਂ ਵੱਲੋਂ ਬੇਨਤੀ ਹੈ ਕਿ ਲੰਗਰ ਸ਼ਾਮ ਦੇ ਪੰਜ ਵਜੇ ਤੱਕ ਚੱਲੂ।
ਵਰਤਾਈ ਜਾਓ ਜੀ, ਵਰਤਾਈ ਜਾਓ, ਲੰਗਰ ਵਰਤਾਓ ਜੀ, ਦਿਲ ਖੋਲ ਕੇ ਲੰਗਰ ਵਰਤਾਓ ਜੀ। ਠੰਡੇ ਜਲ ਦਾ ਲੰਗਰ ਕੀ ਪਰਿਵਾਰ ਨੂੰ ਪਿਆਓ ਜੀ।
ਸ਼ਹੀਦੀ ਦੇਗਾਂ ਹਾਜ਼ਰ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਾਰੀਆਂ ਦੇਗਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਅਤੇ ਉੱਨੀ ਸੌ ਚੁਰਾਸੀ ਦੇ ਸ਼ਹੀਦ ਸਿੰਘਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਠੰਡੇ ਪਾਣੀ ਮਿੱਠੇ ਦੀ ਛਬੀਲ ਲਗਾਈ ਹੈ। ਇੱਥੇ ਸ਼ਹੀਦੀ ਦੇਗਾਂ ਅਤੇ ਸ਼ਰਧਾਈਆਂ ਦੇ ਲੰਗਰ ਵੀ ਲਗਾਏ ਹਨ। ਸੰਗਤ ਦਾ ਅਤੇ ਸਾਡੇ ਫੌਜਾਂ ਦਾ ਬਹੁਤ ਸਹਿਯੋਗ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਆਏ ਸਾਲ ਹੀ ਇੱਥੇ ਸ਼ਹੀਦੀ ਦੇਗਾਂ ਅਤੇ ਸ਼ਰਧਾਈਆਂ ਅਤੇ ਛਬੀਲ ਦੇ ਲੰਗਰ ਲਗਾਏ ਜਾਣਗੇ। ਸਾਰੇ ਹੀ ਸਿੰਘਾਂ ਨੂੰ ਬੇਨਤੀ ਹੈ ਵੀ ਸਾਰੇ ਹੀ ਇਹ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਅਕਾਲ ਦੀ ਫੌਜ ਨੂੰ ਭਾਵੇ।
ਸਤਿ ਸ੍ਰੀ ਅਕਾਲ। ਤੇਰਾਂ ਸਾਲ ਤੈਥੋਂ ਦੂਰ ਤੇ ਕੰਗਾਲ, ਬੇਟਾ ਹੋ ਗਏ ਤੇਰਾਂ ਸਾਲ ਤੈਥੋਂ ਦੂਰ ਤੇ ਕੰਗਾਲ, ਹਾਲ ਜਿੰਦ ਕੌਰ ਦਾ, ਗੋਰਿਆਂ ਦੀ ਬੁੱਕਲ ਵਿੱਚ ਬੈਠਾ ਨਹੀਂ ਸੌਂਦਾ।